ਹੈਲੋ ਸਟੂਡੈਂਟ, ਅੱਜ ਆਪਾਂ ਸਾਂਝੀ ਕੰਧ ਕਹਾਣੀ ਬਾਰੇ ਪੜ੍ਹਾਂਗੇ, ਜੋ ਕਿ ਸੰਤੋਖ ਸਿੰਘ ਧੀਰ ਦੁਆਰਾ ਲਿਖੀ ਗਈ ਹੈ। ਤੇ ਸੰਤੋਖ ਸਿੰਘ ਧੀਰ ਦਾ ਜਨਮ 2 ਦਸੰਬਰ 1920 ਨੂੰ ਉਹਨਾਂ ਦੇ ਨਾਨਕੇ ਬਸੀ ਪਠਾਣਾ ਵਿਖੇ ਹੋਇਆ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੈ। ਉਹਨਾਂ ਦਾ ਜੱਦੀ ਪਿੰਡ ਡੜਹੇੜੀ ਹੈ, ਜ਼ਿਲ੍ਹਾ ਲੁਧਿਆਣਾ ਹੈ ਤੇ ਉਹਨਾਂ ਦੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਯਮੁਨਾ ਦੇਵੀ ਹੈ ਤੇ ਪਿਤਾ ਜੀ ਦਾ ਨਾਮ ਸ਼੍ਰੀ ਈਸ਼ਰ ਜੀ ਹੈ। ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਪੱਖੀ ਕਹਾਣੀ ਸੰਗ੍ਰਹਿ ਲਈ 1996 ਈਸਵੀ ਵਿੱਚ ਮਿਲਿਆ। ਇਸ ਕਹਾਣੀ ਵਿੱਚ ਦੋ ਮੁੱਖ ਪਾਤਰ ਹਨ। ਇਸ ਵਿੱਚ ਪਹਿਲਾ ਪਾਤਰ ਹੈ ਕਪੂਰ ਸਿੰਘ ਤੇ ਦੂਸਰਾ ਪਾਤਰ ਹੈ ਇਸ ਵਿੱਚ ਦਰਬਾਰਾ ਸਿੰਘ, ਜੋ ਕਿ ਦੋਵੇਂ ਆਪਸ ਦੇ ਵਿੱਚ ਚਚੇਰੇ ਭਰਾ ਹਨ। ਆਓ ਆਪਾਂ ਹੁਣ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਪਿਛਲੇ ਵਰ੍ਹੇ ਦੀਆਂ ਬਾਰਿਸ਼ਾਂ ਵਿੱਚ ਕਪੂਰ ਸਿੰਘ ਦਾ ਘਰ ਢਹਿ ਗਿਆ ਸੀ। ਉਸ ਨੂੰ ਸਰਕਾਰ ਤੋਂ ਕਰਜ਼ਾ ਤਾਂ ਨਾ ਮਿਲਿਆ, ਪਰ ਉਹ 2 ਵਿੱਘੇ ਜ਼ਮੀਨ ਗਹਿਣੇ ਰੱਖ ਕੇ ਮਕਾਨ ਬਣਾਉਣ ਦੇ ਸਮਰੱਥ ਹੋ ਗਿਆ ਸੀ। ਪਰ ਖੱਬੇ ਪਾਸੇ ਦੀ ਕੰਧ ਉਸਦੇ ਚਾਚੇ ਦੇ ਪੁੱਤਰ ਦਰਬਾਰੇ ਨਾਲ ਸਾਂਝੀ ਹੋਣ ਕਰਕੇ ਰੇੜਕਾ ਪੈ ਗਿਆ, ਜੋ ਕਿ ਕੱਚੀ ਸੀ ਤੇ ਖਸਤਾ ਹਾਲਤ ਵਿੱਚ ਸੀ। ਸੱਜੇ ਪਾਸੇ ਦੀ ਕੰਧ ਚਾਚੀ ਰਾਮ ਕੌਰ ਤੇ ਪਿਛਲੀ ਚੰਨਣ ਸਿੰਘ ਚੰਨੀਏ ਨਾਲ ਸਾਂਝੀ ਸੀ ਤੇ ਜਿਸਨੇ ਅੱਧ ਦੇਣਾ ਮੰਨ ਲਿਆ ਸੀ। ਕਪੂਰ ਸਿੰਘ ਨੇ ਇੱਕ ਦੋ ਵਾਰੀ ਦਰਬਾਰੇ ਨੂੰ ਕੰਧ ਬਾਰੇ ਕਿਹਾ ਸੀ, ਪਰ ਉਹ ਉਸਦੀ ਗੱਲ ਵੱਲ ਕੰਨ ਨਹੀਂ ਸੀ ਕਰਦਾ, ਕਿਉਂਕਿ ਇਹ ਉਸਦੇ ਡੰਗਰ ਬੰਨ੍ਹਣ ਦੀ ਥਾਂ ਸੀ। ਕਪੂਰ ਸਿੰਘ ਨੇ ਉਸਨੂੰ ਹੋਰਨਾਂ ਤੋਂ ਵੀ ਕਹਾਇਆ, ਪਰ ਉਸਨੇ ਕੋਈ ਪਰਵਾਹ ਨਾ ਕੀਤੀ। ਫਿਰ ਇੱਕ ਦਿਨ ਕਪੂਰ ਸਿੰਘ ਦਰਬਾਰੇ ਨਾਲ ਗੱਲ ਕਰਨ ਲਈ ਗਿਆ ਤਾਂ ਉਹ ਉਸਨੂੰ ਰਾਮ ਰਤਨ ਪਟਵਾਰੀ, ਧੰਮਾ ਸਿੰਘ ਸਰਪੰਚ ਤੇ ਟੁੰਡੇ ਲੰਬੜਦਾਰ ਤੇ ਇੱਕ ਦੋ ਹੋਰ ਬੰਦਿਆਂ ਵਿੱਚ ਬੈਠਾ ਮਿਲਿਆ। ਕਪੂਰ ਸਿੰਘ ਨੇ ਉਸ ਨਾਲ ਕੰਧ ਦੀ ਗੱਲ ਛੇੜੀ, ਪਰ ਉਸਨੇ ਲੜ ਨਾ ਫੜਾਇਆ, ਕਿਉਂਕਿ ਇਸ ਸਮੇਂ ਸਰਪੰਚ, ਜਿਹੜਾ ਕਿ ਅੰਦਰੋਂ ਦਰਬਾਰੇ ਨੂੰ ਚੁੱਕ ਰਿਹਾ ਸੀ, ਦੀ ਚਲਾਕੀ ਕਾਰਨ ਕਿਸੇ ਨੇ ਵੀ ਉਹਨਾਂ ਦੀ ਗੱਲ ਵਿੱਚ ਦਖਲ ਨਾ ਦਿੱਤਾ। ਜੇਕਰ ਕਪੂਰ ਸਿੰਘ ਦੇ ਤਰਲਿਆਂ ਮਿੰਨਤਾਂ ਦਾ ਦਰਬਾਰਾ ਸਿੰਘ ਉੱਤੇ ਕੋਈ ਅਸਰ ਹੋਇਆ ਵੀ ਤਾਂ ਸਰਪੰਚ ਨੇ ਉਸ ਨੂੰ ਬੇਅਸਰ ਕਰ ਦਿੱਤਾ, ਜਿਸ ਕਰਕੇ ਦਰਬਾਰਾ ਨਾ ਕੰਧ ਕੱਚੀ ਕਰਨ ਲਈ ਮੰਨਿਆ ਤੇ ਨਾ ਹੀ ਪੱਕੀ ਕਰਨ ਲਈ ਤੇ ਨਾ ਹੀ ਅੱਧ ਦੇਣ ਦੀ ਗੱਲ ਮੰਨੀ। ਸਗੋਂ ਦਰਬਾਰੇ ਨੇ ਕਪੂਰ ਸਿੰਘ ਨੂੰ ਕਿਹਾ ਕਿ ਉਹ ਤਾਂ ਉਸ ਦੇ ਵਿਰੁੱਧ ਅਰਜ਼ੀ ਦੇਣ ਨੂੰ ਫਿਰਦਾ ਹੈ ਕਿ ਉਸ ਦਾ ਕੋਠਾ ਢਹਿਣ ਦੀ ਸੂਰਤ ਵਿੱਚ ਕੰਧ ਨੰਗੀ ਹੋਣ ਕਰਕੇ ਉਸ ਦਾ ਨੁਕਸਾਨ ਹੋਣ ਦਾ ਖ਼ਤਰਾ ਹੈ। ਇਹ ਸੁਣ ਕੇ ਕਪੂਰ ਸਿੰਘ ਨੂੰ ਗੁੱਸਾ ਆਇਆ। ਦੋਵੇਂ ਉਲਝ ਹੀ ਪੈਣ ਲੱਗੇ ਸਨ ਕਿ ਟੁੰਡੇ ਲੰਬੜਦਾਰ ਨੇ ਉਹਨਾਂ ਨੂੰ ਵੱਖੋ ਵੱਖ ਕਰ ਦਿੱਤਾ। ਅੰਤ ਕਪੂਰ ਸਿੰਘ ਨੇ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਸੋਚਿਆ ਕਿ ਜਦ ਕੰਧ ਦੀ ਵਾਰੀ ਆਵੇਗੀ, ਦੇਖਿਆ ਜਾਵੇਗਾ। ਹੁਣ ਬਾਕੀ ਮਕਾਨ ਦਾ ਕੰਮ ਹੋ ਚੁੱਕਿਆ ਸੀ ਤੇ ਗੱਲ ਦਰਬਾਰੇ ਵਾਲੀ ਕੰਧ ਉੱਤੇ ਪੁੱਜ ਗਈ।
ਕਪੂਰ ਸਿੰਘ ਨੇ ਪੰਚਾਇਤ ਸੱਦੀ ਤੇ ਪੰਚਾਇਤ ਨੇ ਦਰਬਾਰੇ ਨੂੰ ਸੱਦਿਆ ਤੇ ਉਸ ਨੂੰ ਸਾਰਿਆਂ ਦੀ ਰਾਏ ਅੱਗੇ ਝੁਕਣਾ ਪਿਆ। ਫੈਸਲੇ ਅਨੁਸਾਰ ਦਰਬਾਰਾ ਸਿੰਘ ਨੂੰ ਮਜ਼ਦੂਰੀ ਛੱਡ ਦਿੱਤੀ ਗਈ ਤੇ ਇੱਟਾਂ ਆਦਿ ਦੇ ਪੈਸੇ ਦੋ ਕਿਸ਼ਤਾਂ ਵਿੱਚ ਵੰਡ ਦਿੱਤੇ ਗਏ, ਜਿਨ੍ਹਾਂ ਵਿੱਚੋਂ ਪਹਿਲੀ ਕਿਸ਼ਤ ਉਸ ਨੇ ਨਿਮਾਣੀ ਤੇ ਦੂਜੀ ਕਿਸ਼ਤ ਲੋਹੜੀ ਨੂੰ ਦੇਣੀ ਸੀ। ਪੰਚਾਇਤ ਨੇ ਆਪਣੇ ਸਾਹਮਣੇ ਕੱਚੀ ਕੰਧ ਢੁਆ ਕੇ ਨੀਂਹ ਰਖਾਈ। ਇਸ ਸਮੇਂ ਸਰਪੰਚ ਨੇ ਮਿਣਤੀ ਵਿੱਚ ਦਰਬਾਰੇ ਦੀ ਰਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਪਿੰਡ ਸਾਹਮਣੇ ਉਸ ਦੀ ਇੱਕ ਨਾ ਚੱਲੀ। ਪਰ ਜਦੋਂ ਮਿਸਤਰੀ ਨਿਸ਼ਾਨ ਲਾਉਣ ਲੱਗਾ ਤਾਂ ਦਰਬਾਰੇ ਨੇ ਫੇਰ ਆਪਣੇ ਨਾਲ ਬੇਇਨਸਾਫ਼ੀ ਦਾ ਰੌਲਾ ਪਾਇਆ ਤੇ ਗੱਲ ਵਧ ਗਈ। ਕਪੂਰ ਸਿੰਘ ਦਾ ਭਰਾ ਗੰਧਾਲੀ ਤੇ ਦਰਬਾਰੇ ਦਾ ਭਤੀਜਾ ਗੰਡਾਸੀ ਕੱਢ ਲਿਆਇਆ। ਦਰਬਾਰੇ ਦੀ ਲਾਠੀ ਨਾਲ ਕਪੂਰ ਸਿੰਘ ਦੇ ਸਿਰ ਵਿੱਚੋਂ ਤੇ ਕਪੂਰ ਸਿੰਘ ਦੀ ਗੰਧਾਲੀ ਦੇ ਨਾਲ ਦਰਬਾਰੇ ਦੀ ਪੁੜਪੁੜੀ ਵਿੱਚੋਂ ਲਹੂ ਵਹਿ ਤੁਰਿਆ। ਕੁਝ ਲੋਕਾਂ ਨੇ ਉਹਨਾਂ ਨੂੰ ਛੁਡਾਇਆ ਤੇ ਦੋਹਾਂ ਧਿਰਾਂ ਦੀਆਂ ਤੀਵੀਆਂ ਗਾਲੋ-ਗਾਲੀ ਹੋਣ ਲੱਗ ਪਈਆਂ। ਇਸ ਤੋਂ ਕੁਝ ਦਿਨਾਂ ਮਗਰੋਂ ਕੰਧ ਤਾਂ ਬਣ ਗਈ, ਪਰ ਦੋਹਾਂ ਧਿਰਾਂ ਦੀਆਂ ਜ਼ਮਾਨਤਾਂ ਹੋ ਗਈਆਂ। ਇਸ ਤਰ੍ਹਾਂ ਪੁਸ਼ਤਾਂ ਦਾ ਵੈਰ ਖੜ੍ਹਾ ਹੋ ਗਿਆ। ਹੁਣ ਨਿਮਾਣੀ ਵੀ ਲੰਘ ਗਈ, ਲੋਹੜੀ ਵੀ। ਦਰਬਾਰੇ ਨੇ ਕਪੂਰ ਸਿੰਘ ਨੂੰ ਕੋਈ ਪੈਸਾ ਨਾ ਦਿੱਤਾ। ਮੁੱਕਰ ਉਹ ਸਕਦਾ ਨਹੀਂ ਸੀ, ਕਿਉਂਕਿ ਪੰਚਾਇਤ ਵਿੱਚ ਬੈਠ ਕੇ ਲਿਖਤ ਹੋਈ ਸੀ। ਇੱਕ ਦਿਨ ਚਾਚੀ ਰਾਮ ਕੌਰ ਤੋਂ ਕਪੂਰ ਸਿੰਘ ਨੂੰ ਪਤਾ ਲੱਗਾ ਕਿ ਦਰਬਾਰਾ 15 ਦਿਨਾਂ ਤੋਂ ਨਮੂਨੀਏ ਨਾਲ ਜੁੜਿਆ ਬੈਠਾ ਹੈ। ਉਹ ਪੈਸਿਆਂ ਦੀ ਤੰਗੀ ਕਾਰਨ ਆਪਣਾ ਇਲਾਜ ਨਹੀਂ ਕਰਾ ਸਕਦਾ। ਇਹ ਸੁਣ ਕੇ ਕਪੂਰ ਸਿੰਘ ਦਰਬਾਰੇ ਦੇ ਘਰ ਪੁੱਜਾ। ਉਹ ਦਰਬਾਰੇ ਦੇ ਸੁੱਕੇ ਪਿੰਜਰ ਬਣੇ ਸਰੀਰ ਤੇ ਕਾਲੇ ਹੋਏ ਰੰਗ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਹ ਮੰਜੇ ਦੀ ਬਾਹੀ ਉੱਤੇ ਬੈਠ ਗਿਆ। ਪੁੱਛਣ 'ਤੇ ਕਪੂਰ ਸਿੰਘ ਨੂੰ ਪਤਾ ਲੱਗਾ ਕਿ ਉਸ ਦਾ ਇਲਾਜ ਕੋਈ ਨਹੀਂ ਸੀ ਹੋ ਰਿਹਾ। ਕਪੂਰ ਸਿੰਘ ਉਸ ਦੇ ਘਰ ਦੀ ਹਾਲਤ ਜਾਣਦਾ ਸੀ। ਉਸ ਨੇ 10 ਰੁਪਏ ਦਰਬਾਰੇ ਦੀ ਜੇਬ ਵਿੱਚ ਪਾਏ ਤੇ ਕਿਹਾ, ਉਹ ਮੰਡੀ ਜਾ ਕੇ ਡਾਕਟਰ ਭੇਜੇਗਾ। ਦਰਬਾਰੇ ਨੇ ਕਿਹਾ, ਉਸ ਨੇ ਤਾਂ ਅੱਗੇ ਹੀ ਉਸ ਦੇ ਪੈਸੇ ਦੇਣੇ ਹਨ। ਕਪੂਰ ਸਿੰਘ ਨੇ ਕਿਹਾ ਕਿ ਉਹ ਤਕੜਾ ਹੋਵੇ ਤੇ ਪੈਸਿਆਂ ਦੀ ਫ਼ਿਕਰ ਨਾ ਕਰੇ। ਇਸ ਸਮੇਂ ਪਸੀਜੇ ਦਰਬਾਰੇ ਨੇ ਕਿਹਾ ਕਿ ਉਸ ਨੂੰ ਸਰਪੰਚ ਐਵੇਂ ਹੀ ਚੁੱਕਦਾ ਰਿਹਾ, ਉਂਜ ਉਹ ਉਸ ਦਾ ਦੋਖੀ ਨਹੀਂ ਸੀ। ਫਿਰ ਦਰਬਾਰੇ ਨੇ ਹਾੜ੍ਹ ਵਿੱਚ ਆਪਣੀ ਧੀ ਬੰਸੋ ਨੂੰ ਵਿਆਹ ਦੇਣ ਦੀ ਗੱਲ ਕੀਤੀ ਤਾਂ ਕਪੂਰ ਸਿੰਘ ਨੇ ਕਿਹਾ, ਉਹ ਵਿਆਹ ਵਿੱਚ ਆਵੇਗਾ। ਇਸ ਸਮੇਂ ਦੋਵੇਂ ਇੱਕ ਦੂਜੇ ਨਾਲ ਇੰਨਾ ਮੋਹ ਪ੍ਰਗਟ ਕਰ ਰਹੇ ਸਨ ਕਿ ਦੋਹਾਂ ਦੀਆਂ ਅੱਖਾਂ ਵਿੱਚ ਅੱਥਰੂ ਵਗਣ ਲੱਗੇ। Thank you so much. ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡਾ ਟੈਲੀਗ੍ਰਾਮ ਚੈਨਲ ਹੈ Padayi Junction PBI, search ਕਰਕੇ ਜ਼ਰੂਰ ਜੁਆਇਨ।